ਪੰਜਾਬੀ ਖੂਨ ਦੇ ਬਦਲਾਅ ਨਹੀਂ ਰੱਖਦੇ।
ਆਹ ਦੇਖ ਲਓ, ਫੁੱਲ ਪੰਡਾਲ ਭਰ ਗਿਆ।
ਜ਼ਮੀਨਾਂ ਖੁੱਸ ਗਈਆਂ।
ਪ੍ਰਧਾਨ ਜੀ ਵੀ ਹਲੇ ਪਹੁੰਚੇ ਨਹੀਂ ਆਪਣੇ, ਉਹ ਤੋਂ ਪਹਿਲਾਂ ਦੇਖ ਲਓ ਬਾਈ ਇਕੱਠ।
ਤੁਹਾਨੂੰ ਸਾਰਿਆਂ ਨੂੰ
ਤਰਨ ਤਾਰਨ ਸਾਹਿਬ ਬੀਬੀ ਸੁਖਜਿੰਦਰ ਕੌਰ ਰੰਧਾਵਾ ਪ੍ਰਿੰਸੀਪਲ ਦੇ ਹੱਕ 'ਚ ਇਕੱਠ ਦੇਖ ਲਓ ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਲਿਆਈਏ।
ਪੂਰਾ ਪੰਡਾਲ ਭਰ ਗਿਆ ਜੀ। ਹੁਣ ਤੱਕ ਹਲੇ ਕੰਮ ਪੰਡਾਲ 'ਚ ਹਲੇ ਮਤਲਬ ਵੀ ਸੰਗਤ ਲੋਕ ਆਣੇ ਸ਼ੁਰੂ ਹੋਏ ਆ।
ਜਿਸ ਵੀਰਾਂ ਦੇ ਜ਼ੁਲਮ ਹੋਇਆ, ਕਹਿੰਦੇ ਆ ਅਸੀਂ ਵੀ।
ਇਕੱਠ ਦੇਖੋ ਤੁਸੀਂ।
ਸਾਡੇ ਪੰਚਾਂ ਸਰਪੰਚਾਂ ਨੂੰ ਡਰਾ ਧਮਕਾ ਰਿਹਾ ਆ, ਪੁਲਿਸ ਫਰਾਰ ਪਵਾ ਰਿਹਾ ਆ, ਪ੍ਰਸ਼ਾਸਨ ਦਾ ਸਹਾਰਾ ਲੈ ਕੇ। ਮੈਨੂੰ ਵੀ ਅੱਜ ਇੱਥੇ ਪਹੁੰਚਣ ਨਹੀਂ ਦੇ ਰਹੇ ਸੀਗੇ। ਪਿੱਛੇ ਗੱਡੀਆਂ ਲਾਈਆਂ ਹੋਈਆਂ, ਚਾਰ ਦਿਨ ਤੋਂ ਰੈਕੀ ਕਰ ਰਹੇ ਆ। ਤੇ ਜੇ ਮੇਰਾ ਕੋਈ ਨੁਕਸਾਨ ਹੁੰਦਾ ਆ ਤੇ ਇਹਦਾ ਜ਼ਿੰਮੇਵਾਰ ਹਰਮੀਤ ਸੰਧੂ ਹੋਊਗਾ।